ਹਾਂਜੀ ਸਰ ਇੱਕ ਇੱਕ ਰਿਕਮੈਂਡ ਬਾਇਸ ਹੈ ਕਿ ਮੇਰੇ ਨਾਲ ਸਾਡੇ ਪੂਰਬ ਪ੍ਰਦੇਸ਼ ਅਧਿਕਾਰ ਸ਼ਵੇਤ ਮਲਿਕ ਜੀ ਜਿਹੜੇ ਤੋਂ ਦੇ ਮੇਅਰ ਵੀ ਰਹੇ ਅਤੇ ਰਾਜ ਸਭਾ ਦੇ ਸੇਵਕ ਵੀ ਰਾਜੇ ਬੜਾ ਖੁਸ਼ੀ ਦਾ ਦਿਨ ਹੈ ਕਿ ਅਵਿਨਾਸ਼ ਜਲਲ ਜੀ ਨੇ ਜਿਹੜੇ ਕਿ ਇੱਥੇ ਪੂਰਬ ਡਿਪਟੀ ਮੇਅਰ ਰਹੇ ਪੰਜ ਵਾਰ ਕੌਂਸਲਰ ਰਹੇ ਬਹੁਤ ਹੀ ਬੜੇ ਦਮਦਾਰ ਨੇਤਨ ਉਹਨਾਂ ਨੇ ਅੱਜ ਅਕਾਲੀ ਦਲ ਛੱਡ ਕੇ ਭਾਰਤੀ ਜਨਤਾ ਪਾਰਟੀ join ਕੀਤੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਦਾ ਸਵਾਗਤ ਹੈ ਇਨਾਂ ਦਾ ਵੈਲਕਮ ਹੈ ਔਰ ਇਹਨਾਂ ਦੇ ਆਉਣ ਦੇ ਨਾਲ ਅੱਜ ਅਮਰਸਰ ਦੇ ਵਿੱਚ ਬੀਜੇਪੀ ਮਜ਼ਬੂਤ ਹੋ ਰਹੀ ਹੈ ਔਰ ਮੈਨੂੰ ਵਿਸ਼ਵਾਸ ਹੈ ਜਿਸ ਤਰ੍ਹਾਂ ਅਮਰਸਰ ਔਰ ਪੂਰੇ ਪੰਜਾਬ ਦੇ ਵਿੱਚ ਸੋਸ਼ਲ ਲੀਡਰ ਪੋਲੀਟੀਕਲ ਲੀਡਰ ਭਾਰਤੀ ਜਨਤਾ ਪਾਰਟੀ ਜੁਆਇਨ ਕਰੇ ਕਰਦੇ ਇਸ ਵਾਰ ਬੀਜੇਪੀ ਅਮਰਸਰ ਦੀ ਸਿਰ ਤੇ ਜਿੱਤੇਗੀ ਬਾਕੀ ਪੰਜਾਬ ਦੇ ਵਿੱਚ ਵੀ ਕੇਂਗ ਸਿਟਾਂ ਜਿੱਤੇਗੀ ਔਰ ਮੇਰੇ ਦੁਆਰਾ ਇਹਨਾਂ ਦਾ ਬੜਾ ਵੈਲਕਮ ਕਰਨਾ ਇਹਨਾਂ ਨੂੰ ਸਵਾਗਤ ਕਰਨਾ ਕਿਉਂਕਿ ਦਾ ਸਾਬਜ ਸਤ੍ਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਵਿੱਚ ਕੰਮ ਕੀਤਾ ਜਿਸ ਤਰ੍ਹਾਂ ਉਹਨਾਂ ਨੇ ਸਮਾਜ ਦੀ ਡਿਵੈਲਪਮੈਂਟ ਕੀਤੀ ਸਕੀਮ ਚਲਾਈਆਂ ਅੱਜ ਦੇਸ਼ ਦੇ ਵਿੱਚ 25 ਕਰੋੜ ਲੋਕ ਗਰੀਬੀ ਰੇਖਾ ਤੋਂ ਉਪਰ ਉੱਪਰ ਜਿਸ ਤਰ੍ਹਾਂ ਉਹਨਾਂ ਨੇ ਇਸ ਵਾ ਪੂਰੇ ਦੇਸ਼ ਦੀ ਸੰਸਕ੍ਰਿਤੀ ਨੂੰ ਦੁਨੀਆ ਦੇ ਵਿੱਚ ਲੈ ਗਏ ਤੁਸੀਂ ਦੇਖੋਗੇ ਯੂਏ ਦੇ ਵਿੱਚ ਵੀ ਗਾਇਓ ਮੰਦਰ ਦਾ ਨਿਰਮਾਣ ਕੀਤਾ ਨਾਲ ਦੇਖੋ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਖੋਲਿਆ ਬੀਰ ਬਾਲਾ ਦੇ ਉਸ ਨੇ ਆ ਆਪਣਾ ਬਗਵਾਨ ਰਾਮ ਦਾ ਬਿਉ ਮੰਦਰ ਬਣਾਇਆ 500 ਸਾਲ ਦੇ ਬਾਅਦ ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਦੁਨੀਆ ਦੇ ਵਿੱਚ ਲੈ ਗਏ ਆ ਜੋ ਕੁਰੀ ਦੁਨੀਆ ਬਣਾ ਰਹੀ ਹੈ ਸਾਡੀ ਇਕਨੋਮੀ ਵਧੇ ਕਰਦੀ ਹੈ ਪੂਰੀ ਦੁਨੀਆ ਦੇ ਵਿੱਚ ਅੱਜ ਦੁਨੀਆ ਦੇ ਵਿੱਚ ਅਸੀਂ ਪਹਿਲੇ ਨੰਬਰ ਤੇ ਆ ਗਏ ਕੰਮ ਅੰਗਰੇਜ਼ਾਂ ਨੇ ਸਾਡੇ ਉੱਪਰ 220 ਸਾਲ ਰਾਜ ਕੀਤਾ ਉਹ ਸਾਡੇ ਕੋਲੋਂ ਪਿੱਛੇ ਚਲੇ ਗਏ ਅੱਜ ਸਾਡੀ ਜੀਡੀਪੀ ਬੜੀ ਰਫਤਾਰ ਦੇ ਨਾਲ ਵਧੇ ਕਰਦੀ ਹੈ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ 10 ਸਾਲ ਦੇ ਵਿੱਚ ਕੰਮ ਕੀਤਾ ਅਸੀਂ ਉਹਨਾਂ ਦੇ ਕੰਮ ਦੇ ਉੱਪਰ ਵੋਟ ਮੰਗੇ ਕਰਨੇ ਆ ਔਰ ਪੂਰੇ ਦੇਸ਼ ਦੇ ਵਿੱਚ ਮਾਹੌਲ ਹੈ ਕਿ ਨਰਿੰਦਰ ਮੋਦੀ ਜੀ ਦੁਆਰਾ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ ਔਰ ਮੈਨੂੰ ਵਿਸ਼ਵਾਸ ਹੈ ਕਿ ਅਮਰਸਾਹਿ ਦੀ ਸੀਟ ਵੀ ਅਸੀਂ ਕੱਢਾਂਗੇ ਜਿਸ ਤਰ੍ਹਾਂ ਸਾਰੇ ਤੁਸੀਂ ਦੇਖਿਆ ਕਰਦੇ ਹੋ ਪਾਰੇ ਕਰਤਾ ਦੇ ਵਿੱਚ ਜਿੰਨਾ ਜੋਸ਼ ਹੈ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਔਰ ਅਸੀਂ ਬੜੀ ਲੀਡ ਦੇ ਨਾਲ ਅਮਰਸਾਹਿ ਦੀ ਸੀਟ ਜਿੱਤਾਂਗੇ ਠੀਕ ਹੈ ਭਾਜੀ भाई जी जो सब कित हो गए भारतीय जनता पार्टी ज्वाइन की गई काफी भारतीय जनता पार्टी ने मेरे कलकारी हुई है ਭਾਈ ਬਾਈ ਬਰਤਵਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੁਝ ਡਿਫਰੈਂਸਿਸ ਹੋਣ ਕਰਕੇ ਥੋੜਾ ਰਿਹਾ ਪਰ ਜਿਹੜਾ ਮੇਰੀ ਆਤਮਾ ਸੀ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਸੀ ਕਦੀ ਜਿਹੜਾ ਮੇਰਾ ਵੋਟ ਹੈ ਮੇਰੀ ਜਦੋਂ ਮੈਂ ਆਪਣੀ ਜਿਹੜੀ ਇੰਡੀਪੈਂਡੈਂਟ ਇਲੈਕਸ਼ਨ ਲੜਦਾ ਰਿਹਾ ਪਰ ਸੋਖਾ ਕੰਮ ਨਹੀਂ ਐਡਾ ਵੱਡਾ ਸੰਘਰਸ਼ ਕਰਨਾ 25 30 ਸਾਲ ਸੰਘਰਸ਼ ਕੀਤਾ ਹੈ ਔਰ ਗੱਲਿਆਂ ਲੈ ਕੇ ਸਵਾਰਥ ਕੀਤਾ ਔਰ ਪਾਰਟੀ ਛੱਡਿਆ ਵੀ ਨਹੀਂ ਬਾਪੀ ਨੂੰ ਛੱਡਿਆ ਵੀ ਨਹੀਂ ਇਹ ਵੀ ਸਾਡੇ ਪਾਰਟੀ ਦੀ ਸੇਵਾ ਵੀ ਕਰਦਾ ਰਿਹਾ ਪਰ ਮੇਰਾ ਮਿਸ਼ਨ ਇੱਕੋ ਹੀ ਹੈ ਬੇਈ ਦਾਹੀ ਰਾਜਨੀਤੀ ਵਿੱਚ ਆਏ ਆ ਤੇ ਆਪਾਂ ਨਿਸਵਾਰਥ ਹੋ ਕੇ ਲੋਕਾਂ ਦੀ ਸੇਵਾ ਕਰੀਏ ਲੋਕਾਂ ਦੇ ਕੰਮ ਆਈਏ ਜੋ ਲੋਕਾਂ ਦੇ ਦੁੱਖ ਦਰਦ ਹੈ ਉਹਨਾਂ ਵਿੱਚ ਆਪਣਾ ਜੋ ਯੋਗਦਾਨ ਹੈ ਉਹਨੂੰ ਪਾਈਏ ਸਮਾਜ ਦੇ ਵਿੱਚ ਔਰ ਸ਼ਹਿਬੂ ਵਧੀਆ ਬਣਾਉਣ ਦੇ ਵਾਸਤੇ ਪ੍ਰਯਾਸ ਕਰੀਏ ਜਿਹੜਾ ਕੋਈ ਗਲਤ ਰਸਤੇ 'ਤੇ ਚਲ ਵੀ ਪਿਆ ਉਹਨੂੰ ਸਿੱਧੇ ਰਸਤੇ ਲਿਆਉਣ ਵਾਸਤੇ ਮੇਰਾ ਜੋ ਸਹਿਯੋਗ ਹੈ ਉਹ ਚੱਲਦਾ ਰਿਹਾ ਹੈ ਚਾਹੇ ਕੋਈ ਧਾਰਮਿਕ ਕੰਮ ਹੋਵੇ ਸਮਾਜਿਕ ਕੰਮ ਹੋਵੇ ਹਰ ਜਗ੍ਹਾ ਤੇ ਵੱਧ ਚੱਲ ਕੇ ਹਿੱਸਾ ਲਿਆ ਅੱਜ ਜਿੱਥੇ ਜੋਲੀ ਦਾ ਨਾਮ ਆ ਜਾਂਦਾ ਉੱਥੇ ਪਾਰਟੀਆਂ ਸਾਰੀਆਂ ਖਤਮ ਹੋ ਜਾਂਦੀਆਂ ਕੋਈ ਕਿਸੇ ਪਾਰਟੀ ਦਾ ਨਾਮ ਨਹੀਂ ਲੈਂਦਾ ਜਦੋਂ ਜੋਲੀ ਆ ਗਿਆ ਜੋ ਜੋਲੀ ਨੇ ਕਹਿਤਾ ਚਾਹੇ ਉਹ ਕਿੰਨਾ ਕਟਕੜ ਭਾਵੇਂ ਤਾਂ ਅੰਗਰੇਜ਼ੀ ਹੋਵੇ ਭਾਵੇਂ ਕਾਲੀਤਾਲ ਹੋਵੇ ਕਿਤੇ ਜੋਲੀ ਦਾ ਨਾਮ ਆ ਗਿਆ ਜੋਲੀ ਦੇ ਨਾਲ ਲੋਕ ਜੁੜਨੇ ਆ ਜੋਲੀ ਦੇ ਕੰਮ ਨੂੰ ਦੇਖਿਆ ਜੋਲੀ ਨੇ ਸਾਰਿਆਂ ਨਾਲ ਪਿਆਰ ਕੀਤਾ ਕੋਈ ਮੇਰਾ ਵਿਰੋਧੀ ਵੀ ਹੋਵੇ ਮੈਂ ਉਹਦਾ ਵੀ ਡਟ ਕੇ ਕੰਮ ਕੀਤਾ ਅੱਜ ਉਸ ਕਰਕੇ ਜਿਹੜੇ ਲੋਕ ਹੈ ਉਹ ਮੇਰੇ ਨਾਲ ਜੁੜੇ ਆ ਔਰ ਤੁਸੀਂ ਆਉਣ ਵਾਲਾ ਸਮਾਂ ਦੇਖੋ ਕਿ ਇਹ 5 17 10 ਨੰਨਾਂ ਦੇ ਵਿੱਚ ਇਸ ਚਾਰ ਦੇ ਵਿੱਚ ਭਾਜਪੀ ਵਿਜੈੰਤੀ ਹੋਏਗੀ ਔਰ ਜਿਹੜੇ ਵੱਡੇ ਵੱਡੇ ਆਪਣੇ ਆਪ ਲੋਕ ਕਹਿੰਦੇ ਸੀ ਵੀ ਇਹ ਕਾਂਗਰਸੀਆਂ ਜਾਂ ਯਕਲ ਪਾਰਟੀਆਂ ਆ ਉਹ ਸਾਡੇ ਪਿਆਰ ਦੇ ਨਾਲ ਵੀ ਦੇ ਵੀ ਸ਼ਾਮਿਲ ਹੋਣਗੇ ਔਰ ਬੀਜੇਪੀ ਨੂੰ ਜਿੱਤਾਨ ਦੇ ਵਾਸਤੇ ਪੂਰਾ ਜੋ ਪ੍ਰਿਆਸ ਹੈ ਉਹ ਕਰਨਗੇ ਪੁਰਾਣੋ ਵਾਲਾ ਸਮੇਂ ਜੋ ਹੈ ਸਾਡੇ ਸ਼ਹਿਰ ਦੇ ਵਾਸਤੇ ਬਹੁਤ ਵਧੀਆ ਸਮੇਂ ਆ ਰਿਹਾ ਹੈ ਔਰ ਮੇਰੀ ਅਪੀਲ ਵੀ ਹੈ ਸਾਰੇ ਅਗੇ ਵੀ ਅੱਜ ਸਮੇਂ ਦੀ ਮੰਗ ਵੀ ਹੈ ਵੀ ਬੀਜੇਪੀ ਆਵੇ ਤਾਂ ਕਿ ਜੋ ਸਾਡੇ ਸਮਾਜ ਦਾ ਭਲਾ ਹੋ ਸਕੇ ਔਰ ਸਾਡਾ ਜੋ ਸਮਾਜ ਹੈ ਉਹ ਕੁਛ ਹਾਲ ਬਣੇ ਸੁੰਦਰ ਬਣੇ ਸਾਰੇ ਲੋਗ ਹੈ ਉਹਨਾਂ ਦੀ ਜੁਭਾਵਨਾ ਉਹ ਅੱਛੀ ਹੋਵੇ ਇਹਦੇ ਵਾਸਤੇ ਸਾਰਾ ਜੋ ਪ੍ਰਿਆਸ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਰੱਖ ਕੇ ਅਸੀਂ ਕਰਾਂਗੇ ਸਾਡੇ ਦੇ ਵਿੱਚ ਅੱਜ ਸਾਡੀ ਖੁਸ਼ਕਿਸਮਤੀ ਹੈ ਕਿ ਨਰਿੰਦਰ ਰੈਣਾ ਜੀ ਜੋ ਸਾਡੀ ਦੇਸ਼ ਦੀ ਮਹਾਨ ਹਸਤੀ ਹੈ ਉਹ ਮੈਨੂੰ ਜੁਆਇਨ ਕਰਵਾਉਣ ਦੇ ਵਾਸਤੇ ਆਇਆ ਮੈਂ ਇਹਨਾਂ ਦਾ ਹਾਰਦਿਕ ਅਭਜੰਨਨ ਧੰਨਵਾਦ ਕਰਦਾ ਹਾਂ ਔਰ ਸਾਡੇ ਰਾਜ ਸਭਾ ਮੈਂਬਰ ਪੂਰੇ ਵੇਰ ਸ਼ਵੇਤ ਬਲਿਕ ਜੀ ਟਿੱਕਰਾ ਜੀ ਅੱਜ ਮਹਾਨ ਹਸਤੀਆਂ ਜਿਹੜੀਆਂ ਸਾਡੇ ਸ਼ਹਿਰ ਦੀਆਂ ਅੱਜ ਆਈਆਂ ਇਹਨਾਂ ਦਾ ਮੈਂ ਮਾਣੂ ਬਾਪ ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਨੇ ਮੇਰਾ ਪਰਿਵਾਰ ਹੈ ਇਹਦਾ ਪਰਿਵਾਰ ਹੈ ਮੈਂ ਇਹਨਾਂ ਦਾ ਹਾਰਦਿਕ ਅਭਨੰਨ ਕਰਦਾ ਔਰ ਇਹਨਾਂ ਸਾਰਿਆਂ ਕੋਲ ਬੜੀ ਆਸ ਹੈ ਕਿ ਇਹ ਸਾਰੇ ਨਾਲ ਕੇ ਭਾਰਤੀ ਜਨਤਾ ਪਾਰਟੀ ਨੂੰ ਜਿੱਤਾਨ ਦੇ ਵਾਸਤੇ ਪੂਰਾ ਪ੍ਰਯਾਸ ਕਰਨਗੇ ਔਰ ਪ੍ਰੈਸ ਮੇਰਾ ਇੱਕ ਪਰਿਵਾਰ ਹੈ ਮੈਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੁਹਾਡੀ ਬਦੌਲਤ ਜੋ ਹੈ ਜੋ ਸਾਡੇ ਸਮਾਜ ਨੂੰ ਚੰਗੇ ਬੁਢੀ ਜੀਵੀ ਹੈ ਤੁਹਾਡੀ ਤੁਹਾਡੇ ਪ੍ਰਯਾਸ ਦੇ ਦਾਲ ਜਿਹੜਾ ਮੈਸੇਜ ਹੈ ਉਹ ਪਬਲਿਕ ਤੇ ਜਾਂਦਾ ਹੈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ Obrigado. ਜੋ ਦਾਵੇ ਆਉਂਦੇ ਨਹੀਂ ਬਨਾਰ ਆ ਕਿ ਜਿਹੜੇ ਟ੍ਰੈਕ ਤੋਂ ਨਹੀਂ ਆਇਆ ਚਾਈਨਾ ਨੇ ਗਰਾਣੀ ਦਾ ਆਪੇ ਨਾ ਰਿਖਾ ਪਾਉਂਦੇ ਪਹਿਲੇ ਆਹੀ ਕਰਾਇਆ